ਇਸ ਤਰ੍ਹਾਂ ਹੈ ਭਾਜੀ ਵੀ ਕੇਂਦਰ ਸਰਕਾਰ ਦੀਆਂ ਤਕਰੀਬਨ 280 ਸਕੀਮਾਂ ਹੈਗੀਆਂ, ਜਿਹੜੀਆਂ ਕੇਂਦਰ ਸਰਕਾਰ ਹਰ ਵਰਗ ਨੂੰ ਦੇ ਰਹੀ ਹੈ ਔਰ ਸਾਰੇ ਦੇਸ਼ 'ਚ ਦੇ ਰਹੀ ਹੈ।
ਠੀਕ ਹੈ ਜੀ।
ਆਪਾਂ ਲੋਕ ਪੰਜਾਬੀ ਹਾਂ, ਪੰਜਾਬ 'ਚ ਰਹਿੰਦੇ ਹਾਂ ਔਰ ਇੱਥੇ ਉਹ ਸਕੀਮਾਂ ਸਰਕਾਰ ਦੂਸਰੀ ਹੋਣ ਕਰਕੇ ਲਾਗੂ ਨਹੀਂ ਹੋ ਰਹੀਆਂ। ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਹੈ, ਉਹ ਕੰਮ ਸਾਨੂੰ ਆਪ ਕਰਨਾ ਪੈ ਰਿਹਾ। ਉਸ ਕੰਮ ਦੇ ਤਹਿਤ ਸਾਨੂੰ ਪਾਰਟੀ ਵੱਲੋਂ ਆਦੇਸ਼ ਆਇਆ ਹੈ ਕਿ CSC centre ਜਿਹੜੇ ਹੁੰਦੇ ਆ, ਉਹਨਾਂ ਲੋਕਾਂ ਨੂੰ ਲੈ ਕੇ ਪਿੰਡਾਂ ਦੇ ਅੰਦਰ ਜਾ ਕੇ ਕੈਂਪ ਲਗਾਏ ਜਾਣ ਔਰ ਲੋਕਾਂ ਦੇ ਜਿਹੜੀਆਂ ਵੀ ਇਹ ਸਕੀਮਾਂ ਹੈਗੀਆਂ, ਉਹਨਾਂ ਸਕੀਮਾਂ ਦੇ ਫਾਰਮ ਭਰੇ ਜਾਣ ਜਾਂ ਜੇ ਕੋਈ ਮੌਕੇ ਤੇ ਬਣਾ ਕੇ ਕਾਰਡ ਦਿੱਤਾ ਜਾ ਸਕਦਾ ਤਾਂ ਉਹ ਦਿੱਤਾ ਜਾਵੇ। ਇਸ ਦੇ ਤਹਿਤ ਅਸੀਂ ਪਿੰਡਾਂ 'ਚ ਜਾ ਕੇ ਆਯੁਸ਼ਮਾਨ ਕਾਰਡ, ਕੱਚੇ ਮਕਾਨਾਂ ਦਾ ਪੈਸਾ, ਦੂਸਰਾ ਬੁਢਾਪਾ ਪੈਨਸ਼ਨ, ਕਿਸਾਨ ਨਿਧੀ ਯੋਜਨਾ, ਕਿਸੇ ਦੇ ਕੋਈ ਪੈਸੇ ਕਿਸਾਨ ਦੇ ਰੁਕੇ ਵੇ ਹੈ, ਉਸ ਨੂੰ ਇਹ ਸਾਰਾ ਫਾਰਮ ਫਿਲ ਕੀਤਾ ਜਾ ਰਿਹਾ ਉੱਥੇ। ਇਸ ਨਾਲ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ, ਉਹ ਬੌਖਲਾਹਟ 'ਚ ਆ ਗਈ। ਉਹਦਾ ਕਾਰਨ ਇਹ ਹੈ ਵੀ ਇਹ ਅਪਰੋਚ ਕਰਕੇ ਸਿੱਧਾ ਭਾਜਪਾ ਜਿਹੜੀ ਹੈਗੀ ਆ ਵੀ ਪਿੰਡਾਂ 'ਚ ਆਪਦਾ ਵਿਸਤਾਰ ਕਰ ਰਹੀ ਹੈ ਔਰ ਉਸ ਨੂੰ ਰੋਕਣ ਦੇ ਲਈ ਜਿਵੇਂ ਪਿਛਲੇ ਦਿਨੀਂ ਇਹਨਾਂ ਦੇ ਲੀਡਰ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਕਿ ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ, ਝਗੜਾ, ਵੀ ਸਭ ਕੁਝ करेंगे, ਇਲੈਕਸ਼ਨ जीतेंगे। ਉਸ ਦੀ ਪਹਿਲ ਮੈਨੂੰ ਲੱਗਦਾ ਵੀ ਇਹ ਕੈਂਪ ਬੰਦ ਕਰਨ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਸ਼ੁਰੂਆਤੀ ਦੌਰ ਵਿੱਚ ਇਹਨਾਂ ਨੇ ਕੱਲ੍ਹ ਸਾਡੇ ਸਾਰੇ ਪੰਜਾਬ ਦੇ ਅੰਦਰ ਜਿਹੜੇ ਵੀ ਕੈਂਪ ਲੱਗੇ ਸੀ, ਉੱਥੋਂ ਸਮਾਨ ਚੱਕ ਲਿਆ ਗਿਆ। ਸਾਡੇ ਲੀਡਰ ਸਾਹਿਬਾਨ, ਵਰਕਰਾਂ ਨੂੰ ਥਾਣਿਆਂ ਦੇ ਅੰਦਰ ਡਿਟੇਨ ਕਰ ਲਿਆ ਗਿਆ। ਔਰ ਉਸ ਤੋਂ ਬਾਅਦ, ਕੱਲ੍ਹ ਤੋਂ ਬਾਅਦ ਅੱਜ ਦੀ ਜੋ ਕਾਰਵਾਈ, ਅੱਜ ਸਾਡੇ ਕੈਂਪ ਲੱਗਣੇ ਸੀ, ਤਾਂ ਅੱਜ ਸਾਡੇ ਜਿਹੜੇ ਮੁੱਖ ਲੀਡਰ ਸੀ, ਜਿਨ੍ਹਾਂ 'ਚ ਜਿਵੇਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਭਾਜਪਾ ਦਾ ਇੱਥੋਂ ਜਗਰਾਉਂ ਤੋਂ, ਸਾਡੇ ਦਾਖੇ ਤੋਂ ਮੇਜਰ ਸਿੰਘ ਦੇਤਵਾਲ ਜੀ ਆ, ਮੈਨੂੰ ਉਹਨਾਂ ਦਾ ਵੀ ਫੋਨ ਆਇਆ, ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਔਰ ਅੱਜ ਮੇਰੇ ਘਰ ਦੇ ਬਾਹਰ ਵੀ ਜਗਰਾਉਂ ਦੇ SHO ਮੁਲਾਜ਼ਮ ਲਗਾ ਕੇ ਗਏ ਆ ਔਰ ਕਹਿ ਕੇ ਗਏ ਆ ਕਿ ਤੁਸੀਂ ਘਰ ਤੋਂ ਬਾਹਰ ਨਹੀਂ ਜਾਣਾ। ਸੋ ਸਾਨੂੰ ਇੱਥੋਂ ਲੱਗਦਾ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਪੂਰੀ ਬੌਖਲਾਹਟ 'ਚ ਆ ਔਰ ਬੌਖਲਾਹਟ 'ਚ ਇਹ ਆਮ ਜਨਤਾ ਦਾ ਨੁਕਸਾਨ ਕਰ ਰਹੀ ਹੈ, ਜਿਹੜੀ ਕਿ ਅਸੀਂ ਲੋਕਾਂ ਦੇ ਘਰ 'ਚ ਜਾ ਕੇ ਲੋਕਾਂ ਦੇ ਘਰਾਂ ਨੂੰ ਸਹੂਲਤ ਦੇ ਰਹੇ ਹਾਂ। ਇਹ ਉਹਨਾਂ ਸਹੂਲਤਾਂ ਤੋਂ ਉਹਨਾਂ ਲੋਕਾਂ ਨੂੰ ਵਾਂਝੇ ਕਰ ਰਹੀ ਹੈ। ਜਿਹੜੇ ਕਿ ਕੰਮ ਇਹਨਾਂ ਨੂੰ ਆਪ ਕਰਨੇ ਚਾਹੀਦੇ ਆ, ਉਹ ਅਸੀਂ ਕਰ ਰਹੇ ਹਾਂ ਔਰ ਇਸ ਗੱਲ ਵੱਲ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਸੋ ਮੈਂ ਤਾਂ ਭਗਵੰਤ ਮਾਨ ਦੇ ਇਸ ਕੰਮ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਇਸ ਦੇ ਤਹਿਤ ਹੀ ਅੱਜ ਅਸੀਂ ਇੱਕ ਬਹੁਤ ਵੱਡਾ ਪ੍ਰੋਟੈਸਟ, ਜਿਹੜਾ ਰੋਸ ਪ੍ਰਦਰਸ਼ਨ ਆ, ਜਗਰਾਉਂ ਵਿਖੇ ਰੱਖਿਆ, ਰਾਣੀ ਝਾਂਸੀ ਚੌਂਕ ਵਿੱਚ ਸ਼ਾਮ ਨੂੰ ਅਸੀਂ ਕਰਨ ਜਾ ਰਹੇ ਹਾਂ। ਉਹ ਹਰ ਹਾਲ ਵਿੱਚ ਕੀਤਾ ਜਾਏਗਾ।
ਔਰ ਸਾਨੂੰ ਪਾਰਟੀ ਵੱਲੋਂ ਪੂਰਾ ਇਹ ਸਖਤ ਨਿਰਦੇਸ਼ ਹੈ ਕਿ ਤੁਸੀਂ ਕੈਂਪ ਲਗਾਣੇ ਹੀ ਲਗਾਣੇ ਹੈ, ਚਾਹੇ ਤੁਹਾਡੇ ਤੇ ਕੋਈ ਪਰਚਾ ਹੋਵੇ, ਚਾਹੇ ਤੁਹਾਨੂੰ ਜੇਲ੍ਹ ਲਿਜਾਣ, ਜੇਲ੍ਹ ਵੀ ਲਿਜਾਣਗੇ ਤਾਂ ਅਸੀਂ ਲੋਕ ਜ਼ਮਾਨਤਾਂ ਨਹੀਂ ਕਰਾਵਾਂਗੇ। ਸੋ ਇਹ ਸਾਰਾ ਸਾਨੂੰ ਜੋ ਪਾਰਟੀ ਦਾ ਆਦੇਸ਼ ਹੈ, ਅਸੀਂ ਇਨ ਬਿਨ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਪਾਰਟੀ ਨੇ ਸਾਨੂੰ ਪ੍ਰੋਟੈਸਟ ਦਾ ਕਿਹਾ, ਅਗਰ ਕੱਲ੍ਹ ਨੂੰ ਸਾਨੂੰ ਹੁਕਮ ਆਏਗਾ ਕਿ ਕੈਂਪ ਲਗਾਉਣਾ, ਤਾਂ ਅਸੀਂ ਉਸ ਕੈਂਪ ਵਾਲੀ ਜਗ੍ਹਾ ਤੇ ਸਾਰੀ ਆਪਦੀ ਟੀਮ ਲੈ ਕੇ, ਆਪਦੇ ਵਰਕਰ ਲੀਡਰ ਸਾਹਿਬਾਨ ਲੈ ਕੇ ਉੱਥੇ ਜਾਵਾਂਗੇ ਔਰ ਲੋਕਾਂ ਨੂੰ ਇਹ ਸਹੂਲਤਾਂ ਤੋਂ ਅਸੀਂ ਵਾਂਝੇ ਨਹੀਂ ਹੋਣ ਦੇਵਾਂਗੇ, ਕਿਸੇ ਵੀ ਕੀਮਤ ਤੇ ਵਾਂਝੇ ਨਹੀਂ ਹੋਣ ਦੇਵਾਂਗੇ।